ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਇੰਟਰਸਟਿੰਗ ਵੀਡੀਓ ਲੈ ਕੇ ਆਏ ਹਾਂ ਭੈਣ Aman Dhillon ਤੇ ਉਹਨਾਂ ਦੇ ਹਸਬੈਂਡ ਢਿੱਲੋਂ ਮਾਨਸਾ ਬਾਰੇ। ਉਹਨਾਂ ਨੇ ਇੱਕ ਛੋਟੇ ਜਿਹੇ ਪਿੰਡ ਤੋਂ ਚੈਨਲ ਸ਼ੁਰੂ ਕਰਕੇ ਉਹ ਬਹੁਤ ਹੀ ਵਾਇਰਲ ਹੁੰਦਾ ਹੈ। ਉਹਨਾਂ ਦੀ ਹਰ ਵੀਡੀਓ ਟ੍ਰੈਂਡਿੰਗ ਵਿੱਚ ਜਾਂਦੀ ਹੈ। ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਉਹ ਛੋਟੇ ਜਿਹੇ ਪਿੰਡ ਤੋਂ ਵੀਡੀਓ ਬਣਾਉਂਦੇ ਆ, ਪਰ ਹਰ ਪਾਸੇ ਉਹਨਾਂ ਦੀ ਵੀਡੀਓ ਟ੍ਰੈਂਡਿੰਗ ਵਿੱਚ ਹੀ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਉਹ ਇਸ ਲਾਈਨ ਵਿੱਚ ਕਿਵੇਂ ਆਏ, ਭੈਣ ਨੂੰ ਐਕਟਿੰਗ ਕਰਨ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਸੀ। ਉਹ ਧਰਨਾਟ ਚੈਨਲ ਵਾਲਿਆਂ ਨੂੰ ਦੇਖਦੀ ਹੁੰਦੀ ਸੀ, ਪਰ ਭੈਣ ਨੂੰ ਉਹਨਾਂ ਦਾ ਨੰਬਰ ਨਹੀਂ ਸੀ ਪਤਾ, ਭੈਣ ਨੂੰ ਨੰਬਰ ਨਹੀਂ ਸੀ ਕੱਢਣਾ ਆਉਂਦਾ। ਫਿਰ ਭੈਣ ਦੇ ਹਸਬੈਂਡ ਨੇ ਧਰਨਾਟ ਹੁਣਾਂ ਦਾ ਨੰਬਰ ਲਾ ਕੇ ਦਿੱਤਾ। ਫਿਰ ਉਸਨੇ ਧਰਨਾਟ ਹੋਣਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਕੰਮ ਕੀਤਾ। ਲੋਕਾਂ ਨੇ ਜੋ ਕੰਮ ਬਹੁਤ ਹੀ ਪਸੰਦ ਕੀਤਾ ਅਤੇ ਉਹਨਾਂ ਨੇ ਇੱਕ ਵੀਡੀਓ ਵਿੱਚ ਟੀਚਰ ਦਾ ਰੋਲ ਕੀਤਾ ਸੀ, ਜੋ ਕਿ ਉਹਨਾਂ ਦੀ ਵੀਡੀਓ ਬਹੁਤ ਹੀ ਵਾਇਰਲ ਹੋਈ। ਭੈਣ ਨੂੰ ਕੰਮ ਕਰਨ ਵਿੱਚ ਕੋਈ ਝਿਜਕ ਨਹੀਂ ਹੋਈ, ਕਿਉਂਕਿ ਲੋਕ ਉਹਨਾਂ ਨੂੰ ਕਹਿੰਦੇ ਹੀ ਸੀ ਕਿ ਤੇਰਾ ਵਾਜਾ ਬਾਹਲਾ ਵੱਡਾ ਹੈ, ਤੂੰ ਬਹੁਤ ਉੱਚੀ ਬੋਲਦੀ ਹੈ। ਭੈਣ ਦਾ ਸਾਥ ਭੈਣ ਦੇ ਘਰ ਵਾਲੇ ਨੇ ਵੀ ਬਹੁਤ ਦਿੱਤਾ। ਉਹਨਾਂ ਨੂੰ ਗੱਲਾਂ ਲੋਕਾਂ ਨੇ ਬਹੁਤ ਕਰੀਆਂ। ਉਹ ਬਹੁਤ ਉਸਦਾ ਘਰ ਵਾਲਾ ਭੈਣ ਦਾ ਬਹੁਤ ਹੀ ਡਰਦਾ ਸੀ ਕਿ ਲੋਕ ਸਾਨੂੰ ਕਿੱਥੋਂ ਪਸੰਦ ਕਰਨਗੇ। ਵੀਰ ਜੀ ਪਹਿਲਾਂ ਫੌਜੀ ਸੀ, ਪਰ ਉੱਥੇ ਅਫਸਰ ਨਾਲ ਲੜਾਈ ਹੋਣ ਕਰਕੇ ਉਹਨਾਂ ਨੂੰ ਇਹ ਨੌਕਰੀ ਛੱਡਣੀ ਪਈ। ਵੀਰ ਜੀ ਦੇ ਪਿਤਾ ਜੀ ਵੀ ਫੌਜੀ, ਰਿਟਾਇਰ ਫੌਜੀ ਸੀ ਅਤੇ ਵੀਰ ਜੀ ਦੀ ਭੈਣ ਅਤੇ ਭਰਾ ਵੀ ਆਰਮੀ ਵਿੱਚ ਹੀ ਹਨ, ਪਰ ਉਹ ਫੌਜ ਦੀ ਨੌਕਰੀ ਛੱਡਣ ਤੋਂ ਬਾਅਦ ਬਿਲਕੁਲ ਬੇਰੁਜ਼ਗਾਰ ਹੋ ਗਏ ਸੀ। ਭੈਣਾਂ ਦੇ ਸਹੁਰੇ ਪਰਿਵਾਰ ਨੂੰ ਕੋਈ ਦਿੱਕਤ ਨਹੀਂ ਸੀ। ਪੇਕੇ ਪਰਿਵਾਰ ਨੇ ਭੈਣ ਦੇ ਨੇ ਬਹੁਤ ਹੀ ਗੱਲਾਂ ਕੀਤੀਆਂ, ਇੱਥੋਂ ਤੱਕ ਕਿ ਇਹ ਵੀ ਕਹਿ ਦਿੱਤਾ ਕਿ ਇਹ ਸਾਡੀ ਕੁੜੀ ਨਹੀਂ ਹੈਗੀ, ਜਦ ਕਿ ਭੈਣ ਦੇ ਸਬਸਕ੍ਰਾਈਬਰ ਵੀ ਨਹੀਂ ਸੀਗੇ। ਭੈਣ ਨੇ ਆਪਣਾ ਚੈਨਲ ਸ਼ੁਰੂ ਕੀਤਾ। ਜਦੋਂ ਭੈਣ ਦੀ ਫੇਸ ਰਿਵਿਊ ਹੋ ਗਏ ਭੈਣ ਦੇ, ਭੈਣ ਨੇ ਆਪਣਾ ਫੇਸ ਢਿੱਲੋਂ ਮਾਨਸਾ ਸ਼ੁਰੂ ਕੀਤਾ। ਉਸ ਟਾਈਮ ਭੈਣ ਨੂੰ ਚੈਨਲ ਬਾਰੇ ਕੋਈ ਜ਼ਿਆਦਾ ਕੋਈ ਨੌਲੇਜ ਨਹੀਂ ਸੀ। ਭੈਣ ਨੇ ਆਪਣੇ ਭੂਆ ਦੇ ਬੇਟੇ ਨੂੰ ਕਿਹਾ ਕਿ ਤੂੰ ਇਸ ਵੀਡੀਓ ਨੂੰ ਸ਼ੇਅਰ ਕਰ ਦੇ, ਪਰ ਉਹ ਬਹੁਤ ਗਲਤ ਬੋਲਿਆ। ਉਸ ਨੇ ਕਿਹਾ ਕਿ ਇੱਦਾਂ ਵਾਇਰਲ ਹੋਣਾ ਕਿਤੇ ਰਾਣੀ ਮੁਖਰਜੀ ਤੇਰੀ ਸੈਕਟਰੀ ਨਾ ਲੱਗ ਜੇ। ਭੈਣ ਦਾ ਮਨ ਬਹੁਤ ਹੀ ਉਦਾਸ ਹੋਇਆ। ਉਸ ਦੇ ਜਾਣ ਤੋਂ ਬਾਅਦ 3-4 ਦਿਨ ਬਾਅਦ ਹੀ ਭੈਣ ਦੀ ਵੀਡੀਓ ਇੰਨੀ ਵਾਇਰਲ ਹੋਈ, 25 ਤੋਂ 30 ਮਿਲੀਅਨ ਉਸ ਵੀਡੀਓਜ਼ 'ਤੇ ਵਿਊਜ਼ ਆ ਗਏ ਅਤੇ ਉਹਨਾਂ ਨੂੰ 1 ਲੱਖ ਤੋਂ ਉੱਪਰ ਸਬਸਕ੍ਰਾਈਬਰ ਵੀ ਇੱਕ ਹੀ ਵੀਡੀਓ ਨੇ ਪੂਰੇ ਕਰ ਦਿੱਤੇ। ਫਿਰ ਭੈਣ ਹੋਰਾਂ ਨੂੰ ਵਾਚ ਟਾਈਮ ਵੀ ਭੈਣ ਹੋਰਾਂ ਦਾ ਪੂਰਾ ਹੋ ਗਿਆ, ਪਰ ਭੈਣ ਹੋਰਾਂ ਨੂੰ ਚੈਨਲ ਮੋਨੀਟਾਈਜ਼ ਨਹੀਂ ਕਰਨਾ ਆਇਆ। ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਅਤੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਇਹੀ ਕਿਹਾ ਕਿ ਇਹ ਬਹੁਤ ਵੱਡਾ ਕੰਮ ਹੈ, ਬਹੁਤ ਲੰਬਾ ਕੰਮ ਹੈ, ਇਹ ਕੰਪਿਊਟਰ 'ਤੇ ਹੋਊਗਾ, ਜਦ ਕਿ ਭੈਣ ਹੋਰਾਂ ਵਿੱਚ ਹਿੰਮਤ ਨਹੀਂ ਸੀ 50-60 ਹਜ਼ਾਰ ਦਾ ਕੰਪਿਊਟਰ ਲੈਣ ਦੀ। ਜਦੋਂ ਵੀ ਜੇ ਕਿਸੇ ਕੋਲ ਕੰਪਿਊਟਰ ਹੋਣਾ ਤਾਂ ਉਸਨੇ ਸਾਈਡ 'ਤੇ ਹੀ ਲੈ ਕੇ ਬਹਿ ਜਾਣਾ, ਉਸਨੇ ਇਹਨਾਂ ਨੂੰ ਮੋਨੀਟਾਈਜ਼ ਨਹੀਂ ਕਰਨਾ।
ਪਰ ਫਿਰ ਭੈਣ ਇੱਕ ਦਿਨ ਕਿਵੇਂ ਨਾ ਕਿਵੇਂ ਕਰਕੇ ਚੈਨਲ ਮੋਨੀਟਾਈਜ਼ ਕਰ ਲੈਂਦੇ ਹਨ। ਜਦ ਭੂਆ ਦੇ ਬੇਟੇ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਹ ਵਾਇਰਲ ਹੋ ਗਿਆ, ਚੈਨਲ ਵੀ ਮੋਨੀਟਾਈਜ਼ ਕਰ ਲਿਆ, ਤਾਂ ਉਹੀ ਭੂਆ ਦਾ ਬੇਟਾ ਉਹਨਾਂ ਨੂੰ ਮਿੰਨਤਾਂ ਕਰ ਰਿਹਾ ਸੀ ਕਿ ਮੈਨੂੰ ਵੀ ਆਪਣੇ ਨਾਲ ਵੀਡੀਓ ਦੇ ਵਿੱਚ ਲੈ ਲਓ। ਜਿਹੜੇ ਆਂਢ ਗੁਆਂਢ ਵਾਲੇ ਜਾਂ ਜਿਹੜੇ ਵੀ ਰਿਸ਼ਤੇਦਾਰ ਕਹਿੰਦੇ ਸੀ ਕਿ ਇਹ ਕੀ ਕੰਮ ਕਰਨ ਲੱਗ ਗਏ ਆ, ਕਿ ਇਹਨਾਂ ਨੂੰ ਇਹ ਕੰਮ ਵਿੱਚ ਕੁੱਤਾ ਕੰਮ ਆ, ਜਿਹੜੇ ਇਸ ਕੰਮ ਨੂੰ ਗਲਤ ਦੱਸਦੇ ਸੀ, ਅੱਜ ਉਹੀ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਉਹਨਾਂ ਨਾਲ ਫੋਟੋ ਖਿਚਵਾਉਣ ਲਈ ਲੈ ਕੇ ਆਉਂਦੇ ਆ। ਇਹ ਭੈਣ ਨੇ ਆਪਣੀ ਹੱਡ ਬੀਤੀ ਦੱਸੀ ਹੈ ਕਿ ਅੱਜ ਭੈਣ ਨੂੰ ਕਿਸੇ ਚੀਜ਼ ਦੀ ਵੀ ਘਾਟ ਨਹੀਂ। ਹੁਣ ਉਹ ਆਪਣੇ ਚੈਨਲ ਤੋਂ ਬਹੁਤ ਵਧੀਆ ਪੈਸਾ ਕਮਾ ਰਹੇ ਆ। ਲੋਕਾਂ ਦੀਆਂ ਬਹੁਤ ਗੱਲਾਂ ਸੁਣੀਆਂ, ਪਰ ਅੱਜ ਉਹ ਮੌਜ ਕਰਦੇ ਆ। ਉਹਨਾਂ ਦੇ ਘਰ ਕਿਸੇ ਚੀਜ਼ ਦੀ ਘਾਟ ਨਹੀਂ। ਵਾਹਿਗੁਰੂ ਇੱਦਾਂ ਹੀ ਭੈਣ ਨੂੰ ਤੰਦਰੁਸਤੀਆਂ ਬਖਸ਼ਦੇ ਰਹਿਣ। ਉਹਨਾਂ ਨੇ ਬਹੁਤ ਇੱਕ ਛੋਟੇ ਜਿਹੇ ਪਿੰਡ ਤੋਂ ਲੈ ਕੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਵਾ। ਉਹ ਹਰ ਬੱਚੇ ਬੱਚੇ ਦੇ ਮੂੰਹ 'ਤੇ ਹੀ ਢਿੱਲੋਂ ਮਾਨਸਾ ਚੈਨਲ ਦਾ ਨਾਮ ਚੜ੍ਹਿਆ ਹੈ। ਭੈਣ ਦੀ ਹਰ ਇੱਕ ਵੀਡੀਓਜ਼ ਦੇ ਉੱਤੇ ਮਿਲੀਅਨਸ ਦੇ ਵਿੱਚ ਵਿਊ ਆਉਂਦੇ ਹਨ। ਇੰਨੀਆਂ ਵੀਡੀਓ ਵਾਇਰਲ ਹੁੰਦੀਆਂ ਹਨ ਕਿ ਉਹਨਾਂ ਨੂੰ ਹਰ ਕੋਈ ਹੀ ਪਸੰਦ ਕਰਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ।